ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਰਾਜਾ ਏ, ਚਾਹੇ ਕੋਈ ਭਿਖਾਰੀ ਆ, ਚਾਹੇ ਮੋਦੀ ਜੀ ਆ, ਚਾਹੇ ਭਗਵੰਤ ਮਾਨ ਜੀ ਆ, ਆਪਾਂ ਸਾਰਿਆਂ ਦੀ ਰਸੋਈ ਵਿੱਚ ਖਾਣਾ ਤਾਂ ਬਣਦਾ ਏ ਜੇ ਕਿਸਾਨ ਖੇਤਾਂ ਵਿੱਚ ਮਿੱਟੀ ਵਿੱਚ ਮਿੱਟੀ ਹੋ ਕੇ ਫਸਲਾਂ ਬੀਜਦਾ ਏ ਤੇ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਕੇ ਉਹਨਾਂ ਫਸਲਾਂ ਦੀ ਰਾਖੀ ਕਰਦਾ ਏ। ਸੋ ਜੇ ਕਿਸਾਨ ਆਪਣੇ ਹੱਕ ਮੰਗਦੇ ਆ, ਉਹਨਾਂ ਨਾਲ ਬੈਠ ਕੇ ਗੱਲਬਾਤ ਕਰਕੇ ਉਹਨਾਂ ਨੂੰ ਹੱਕ ਦਿਓ। ਅੱਜ ਕਿਸਾਨ ਕਰਜ਼ਾਈ ਤਾਂ ਏ ਕਿਉਂਕਿ ਉਹਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਪੂਰਾ ਮੁੱਲ ਨਹੀਂ ਮਿਲਦਾ। ਟਰੈਕਟਰਾਂ ਦੀਆਂ ਕੰਪਨੀਆਂ, ਹੋਰ ਖਾਣ ਵਾਲੀਆਂ ਚੀਜ਼ਾਂ ਦੀਆਂ ਕੰਪਨੀਆਂ ਅਰਬਾਂਪਤੀ ਬਣੀਆਂ ਹੋਈਆਂ ਏ, ਪਰ ਕਿਸਾਨ ਮਿਹਨਤ ਕਰਨੇ ਵਾਲਾ, ਫਸਲਾਂ ਬੀਜਣ ਵਾਲਾ ਕਰਜ਼ਾਈ ਹੋਇਆ ਪਿਆ ਏ। ਜਿਹੜੇ ਕਹਿੰਦੇ ਆ ਨਾ ਕਿ ਅਸੀਂ ਤਾਂ ਫਸਲਾਂ ਪੈਸੇ ਦੇ ਕੇ ਖਰੀਦਦੇ ਹਾਂ ਕਿਸਾਨਾਂ ਤੋਂ, ਸਾਨੂੰ ਕਿਸਾਨਾਂ ਦੀ ਕਿਆ ਦੇਣਾ। ਪਰ ਇੱਕ ਇੱਕ ਮੇਰੀ ਗੱਲ ਸੁਣ ਲਓ, ਖੇਤੀ ਕੋਈ ਕਰਨਾ ਨਹੀਂ ਚਾਹੁੰਦਾ, ਪਰ ਰੋਟੀ ਸਭ ਨੂੰ ਚਾਹੀਦੀ ਆ। ਜੇ ਕੋਈ ਖੇਤੀ ਉਹ ਨਾ ਕਰੇ ਫਿਰ ਤੁਸੀਂ ਤਾਂ ਆਪਣੇ ਬੱਚਿਆਂ ਨੂੰ ਵਕੀਲ ਬਣਾਉਣਾ ਚਾਹੁੰਦੇ ਆ, ਜੱਜ ਬਣਾਉਣਾ ਚਾਹੁੰਦੇ ਆ, ਬਾਹਰਲੇ ਦੇਸ਼ਾਂ ਨੂੰ ਭੇਜ ਦਿੰਦੇ ਆ ਵੀ ਸਾਨੂੰ ਕਿਹੜੇ ਲੋੜ ਆ ਰੋਟੀ ਦੀ, ਪਰ ਰੋਟੀ ਤਾਂ ਖਾਣੀ ਓ ਪੈਣੀ ਆ ਨਾ, ਉਹ ਕਿਸਾਨ ਨੇ ਪੈਦਾ ਕਰਨੀ ਆ। ਜੇ ਕਿਸਾਨ ਖੁਸ਼ਹਾਲ ਹੋਊਗਾ ਤਾਂ ਦੇਸ਼ ਦਾ ਹਰ ਇਨਸਾਨ ਖੁਸ਼ਹਾਲ ਹੋਊਗਾ।